ਜਦੋਂ ਅਸੀਂ ਥੋੜ੍ਹਾ ਅੱਗੇ ਚੱਲਦੇ ਹਾਂ, ਇਹ ਸ਼ਾਂਤੀ ਸਾਡੇ ਅੰਦਰ ਪਵਿੱਤਰ ਆਤਮਾ ਦੁਆਰਾ ਮਸੀਹ ਤੋਂ ਮਿਲਿਆ ਦਿਲਾਸਾ ਤੇ ਯਕੀਨ ਦੀ ਇੱਕ ਅੰਦਰੂਨੀ ਸਮਝ ਹੈ। ਹਾਲੇਲੂਇਆ। ਜਦੋਂ ਉਹ ਪਵਿੱਤਰ ਆਤਮਾ ਆਉਂਦਾ ਹੈ ਨਾ, ਪਵਿੱਤਰ ਆਤਮਾ ਦੇ ਨਾਲ ਨਾਲ ਸ਼ਾਂਤੀ ਆਉਣੀ ਸ਼ੁਰੂ ਹੋ ਜਾਂਦੀ ਆ। ਹਾਲੇਲੂਇਆ। ਦਿਲਾਸਾ ਆਉਣਾ ਸ਼ੁਰੂ ਹੋ ਜਾਂਦਾ ਆ। ਇੱਕ ਅੰਦਰੂਨੀ ਪਰਮੇਸ਼ਰ ਸਾਨੂੰ ਸਮਝ ਦੇਣੀ ਸ਼ੁਰੂ ਕਰ ਦਿੰਦਾ ਆ, ਕਿਉਂਕਿ ਅਸੀਂ ਪ੍ਰਭੂ ਕੋਲ ਮੰਗਦੇ ਆ, ਪ੍ਰਭੂ ਮੈਨੂੰ ਸਮਝ ਦੇ, ਪ੍ਰਭੂ ਮੈਨੂੰ ਬੁੱਧਵਾਨ ਬਣਾ। ਜਦੋਂ ਕਹਿੰਦੇ ਸੱਚਾਈ ਦਾ ਆਤਮਾ ਆਵੇਗਾ, ਉਹ ਸੱਚਾਈ ਵਿੱਚ ਤੁਹਾਡੀ ਕੀ ਕਰਨੀ ਉਹਨੇ? ਅਗਵਾਈ ਕਰਨੀ ਸ਼ੁਰੂ ਕਰ ਦੇਣੀ ਆ। ਪਰ ਦੁਸ਼ਟ ਨੇ ਨਾਲ ਨਾਲ ਤੁਹਾਨੂੰ ਉਲਟ ਸਥਿਤੀਆਂ ਦਿਖਾਉਣੀਆਂ ਸ਼ੁਰੂ ਕਰ ਦੇਣੀਆਂ। ਦੇਖ ਤੇਰਾ ਬੇਟਾ, ਦੇਖ ਤੇਰੀ ਬੇਟੀ, ਆਹ ਉਹ ਚੀਜ਼ਾਂ ਸਾਹਮਣੇ ਦਿਖਾਉਂਦਾ ਆ। ਪਰ ਉਸ ਜਗ੍ਹਾ ਤੇ ਤੁਸੀਂ ਇਹ ਦੇਖਣਾ ਕਿ ਇਬਰਾਨੀਆਂ ਦੀ ਕਿਤਾਬ 11 ਅਧਿਆਇ ਉਹਦੀ 1 ਆਇਤ 'ਚ ਪੌਲਸ ਕੀ ਕਹਿੰਦਾ ਆ। ਹਾਲੇਲੂਇਆ। ਉਹ ਕਹਿੰਦਾ, ਨਿਹਚਾ ਆਸ ਕੀਤੀਆਂ ਹੋਈਆਂ ਗੱਲਾਂ ਦਾ ਪੱਕਾ ਭਰੋਸਾ ਆ ਤੇ ਅਣਡਿੱਠ ਵਸਤਾਂ ਦੀ ਕੀ ਆ ਜੀ? ਅਣਡਿੱਠ ਦਾ ਮਤਲਬ ਸਮਝਦੇ ਕੀ ਆ? ਜਿਹੜਾ ਦਿਸਦੀਆਂ ਨਹੀਂ ਹੈਗੀਆਂ। ਹਾਲੇਲੂਇਆ। ਪਰ ਸ਼ੈਤਾਨ ਸਾਨੂੰ ਦਿਖਾਉਂਦਾ, ਜਦੋਂ ਸਾਨੂੰ ਦਿਖਾਉਂਦਾ ਆ, ਉਹਨਾਂ ਪਰਿਸਥਿਤੀਆਂ ਵਿੱਚ, ਉਹਨਾਂ ਹਾਲਾਤਾਂ ਵਿੱਚ ਅਸੀਂ ਉਹਨਾਂ ਵੱਲ ਧਿਆਨ ਨਹੀਂ ਦੇਣਾ, ਅਸੀਂ ਵਚਨ ਦੇ ਵੱਲ ਧਿਆਨ ਦੇਣਾ ਆ ਕਿ ਪਰਮੇਸ਼ਰ ਸਾਨੂੰ ਕੀ ਕਹਿੰਦਾ ਆ, ਪਰਮੇਸ਼ਰ ਨੇ ਸਾਨੂੰ ਕੀ ਹੁਕਮ ਦਿੱਤਾ ਆ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਰ ਦੇ ਹੁਕਮ ਦੀ ਪਾਲਣਾ ਕਰਾਂਗੇ, ਉਹ ਸਥਿਤੀਆਂ, ਹਾਲਾਤਾਂ ਨੂੰ ਬਦਲ ਦੇਵੇਗਾ ਪਰਮੇਸ਼ਰ। ਹਾਲੇਲੂਇਆ। ਜੇ ਅਸੀਂ ਦੇਖੀਏ ਕਿ ਦਾਊਦ ਜਿਹੜਾ ਸੀ, ਉਹ ਕੁਆਲੀਫਾਈਡ ਨਹੀਂ ਸੀ, ਰਿਜੈਕਟਡ ਸੀਗਾ ਦਾਊਦ। ਹਾਲੇਲੂਇਆ। ਘਰ ਵਿੱਚੋਂ ਰਿਜੈਕਟ, ਤਿਆਗਿਆ ਹੋਇਆ, ਪੰਜਾਬੀ ਦੇ ਵਿੱਚ ਜਦੋਂ ਤਿਆਗਿਆ ਹੋਇਆ, ਭੇਡਾਂ ਦੀ ਦੇਖਭਾਲ ਕਰਦਾ ਸੀ, ਪਰ ਪਰਮੇਸ਼ਰ ਉੱਥੇ ਉਹਨੂੰ ਤਿਆਰ ਕਰਦਾ ਸੀ। ਹਾਲੇਲੂਇਆ। ਅੱਜ ਤੁਸੀਂ ਇਹ ਦੇਖੋ ਕਿ ਜੇ ਤੁਸੀਂ ਰਿਜੈਕਟ ਆ ਨਾ, ਤੁਸੀਂ ਇਹ ਦੇਖੋ ਕਿ ਪਰਮੇਸ਼ਰ ਮੈਨੂੰ ਤਿਆਰ ਕਰ ਰਿਹਾ ਆ। ਹਾਲੇਲੂਇਆ। ਤੁਸੀਂ ਇਹ ਦੇਖਣਾ ਕਿ ਪਰਮੇਸ਼ਰ ਉਸ ਸਮੇਂ ਮੈਨੂੰ ਕੀ ਕਰ ਰਿਹਾ ਆ? ਉਹ ਤਿਆਰ ਕਰ ਰਿਹਾ ਆ। ਅਗਰ ਰਿਜੈਕਟ ਹੋ ਰਹੇ ਆ, ਰਿਜੈਕਟ ਹੋ ਰਹੇ ਆ, ਰਿਜੈਕਟ ਹੋ ਰਹੇ ਆ, ਇਸ ਗੱਲ ਦੀ ਪਰਵਾਹ ਨਾ ਕਰੋ। ਹਾਲੇਲੂਇਆ। ਆਪਣੇ ਆਪ ਨੂੰ ਬਾਈਬਲ ਦੇ ਨਾਲ ਮੈਚ ਕਰਨਾ ਹੈ, ਵਚਨਾਂ ਦੇ ਨਾਲ ਮੈਚ ਕਰਨਾ ਕਿ ਜਿਹੜੇ ਰਿਜੈਕਟ ਕੀਤੇ ਗਏ ਸੀਗੇ, ਉਹਨਾਂ ਨੂੰ ਪਰਮੇਸ਼ਰ ਕਿੱਥੇ ਲੈ ਕੇ ਗਿਆ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਉਹਨਾਂ ਨੂੰ ਵਧਾਉਂਦਾ ਆ, ਉਹਨਾਂ ਲਈ ਉਹ ਜਗ੍ਹਾ ਰੱਖੀ ਹੁੰਦੀ ਆ ਜਿਹੜੀ ਅੱਜ ਤੱਕ ਕਿਸੇ ਲਈ ਨਹੀਂ ਹੁੰਦੀ। ਰਿਜੈਕਟ ਦਾ ਮਤਲਬ ਇਹ ਆ ਕਿ ਪ੍ਰਭੂ ਕਹਿੰਦਾ, ਕਿ ਜੇ ਕਹਿੰਦਾ ਜੇ ਤੁਸੀਂ ਦੁਨੀਆ ਦੇ ਹੁੰਦੇ ਨਾ, ਜਗਤ ਦੇ ਹੁੰਦੇ, ਜਗਤ ਤੁਹਾਡੇ ਨਾਲ ਕੀ ਕਰਦਾ? ਪਿਆਰ ਕਰਦਾ। ਹਾਲੇਲੂਇਆ। ਕਹਿੰਦਾ ਇਸ ਲਈ ਤੁਸੀਂ ਜਗਤ ਦੇ ਨਹੀਂ ਹੈਗੇ। ਜੇ ਤੁਸੀਂ ਜਗਤ ਦੇ ਨਹੀਂ ਹੈਗੇ, ਜਗਤ ਤੁਹਾਡੇ ਨਾਲ ਕੀ ਕਰੇਗਾ? ਵੈਰ ਕਰੇਗਾ, ਤੁਹਾਨੂੰ ਰਿਜੈਕਟ ਕਰੇਗਾ ਹਰ ਜਗ੍ਹਾ ਤੇ। ਤੁਸੀਂ ਆਪਣੇ ਆਪ ਨੂੰ ਮਤਲਬ ਚੰਗਾ ਪੇਸ਼ ਕਰੋਗੇ, ਪਰ ਉੱਥੇ ਕੀ ਹੋਏ ਜਾਓਗੇ? ਰਿਜੈਕਟ ਹੋ ਜਾਓਗੇ ਤੁਸੀਂ। ਹਾਲੇਲੂਇਆ। ਪਰ ਮੇਰਾ ਪਰਮੇਸ਼ਰ ਤੁਹਾਨੂੰ ਸਿਲੈਕਟ ਕਰੇਗਾ ਪਰਮੇਸ਼ਰ। ਹਾਲੇਲੂਇਆ। ਔਰ ਇਦਾਂ ਹੋਣਾ ਕਿ ਜਿੱਥੇ 1 ਲੱਖ ਬੰਦਾ ਹੋਊਗਾ ਨਾ, 1 ਲੱਖ ਵਿੱਚੋਂ ਤੁਸੀਂ ਸਿਲੈਕਟ ਕੀਤੇ ਜਾਓਗੇ ਤੁਸੀਂ। ਦਾਊਦ ਨੂੰ, ਜਦੋਂ ਦਾਊਦ ਦੀ ਪ੍ਰੀਖਿਆ ਹੋਈ ਨਾ, ਤਾਂ ਉਹਦਾ ਬਾਪ ਜਿਹੜਾ ਸੀਗਾ, ਉਹਨੂੰ ਕਹਿੰਦਾ, ਜਾ ਆਪਣੇ ਭਰਾਵਾਂ ਦੀ ਸੁੱਖ ਸਾਂਦ ਲੈ ਕੇ ਆ। ਯੁੱਧ ਲਈ ਨਹੀਂ ਤੋਰਿਆ ਸੀ ਉਹਨੂੰ। ਹਾਲੇਲੂਇਆ। ਕਿ ਜਾ, ਜਾ ਕੇ ਯੁੱਧ ਲੜ। ਉਹਦੇ ਸੱਤ ਭਰਾ ਪਹਿਲੇ ਯੁੱਧ ਲਈ ਗਏ ਸੀਗੇ। ਜਾ, ਕਹਿੰਦਾ, ਥੋੜਾ ਬਹੁਤਾ ਖਾਣ ਪੀਣ ਲਈ ਸਮਾਨ ਲੈ ਜਾ ਇਹਨਾਂ ਲਈ, ਜਾ, ਜਾ ਕੇ ਦੇਖ। ਪਰ ਦਾਊਦ ਦੇ ਅੰਦਰ ਕੀ ਸੀਗੀ ਜੀ? ਅਣਖ ਸੀ ਉਹਦੇ ਅੰਦਰ। ਹਾਲੇਲੂਇਆ। ਉਹ ਪਰਮੇਸ਼ਰ ਦੀ ਅਣਖ ਦੇ ਵਿੱਚ ਸੀਗਾ। ਮੇਰੇ ਭਾਈ ਭੈਣੋ, ਜੇ ਤੁਹਾਡੇ ਅੰਦਰ ਪਰਮੇਸ਼ਰ ਲਈ ਅਣਖ ਆ ਨਾ ਕੁਝ ਕਰਨ ਲਈ, ਹਾਂ, ਮੇਰਾ ਪਰਮੇਸ਼ਰ ਤੁਹਾਨੂੰ ਮੌਕਾ ਦੇਵੇਗਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਜਿਹੜੇ ਅਣਖੀ ਆ ਨਾ, ਉਹੀ ਕਰ ਸਕੇ ਅੱਜ ਤੱਕ, ਪਰ ਜਿਨ੍ਹਾਂ ਵਿੱਚ ਅਣਖ ਨਹੀਂ ਨਾ ਹੈਗੀ, ਹਾਲੇਲੂਇਆ, ਉਹ ਕੀ ਆ, ਇੱਥੇ ਵੀ ਰਿਜੈਕਟ ਆ ਤਾਂ ਉੱਥੇ ਵੀ ਰਿਜੈਕਟ ਹੀ ਹੋਣੇ ਆ। ਕਿਉਂਕਿ ਅੱਜ ਅਸੀਂ ਪਰਮੇਸ਼ਰ ਦੇ ਨਾਲ ਆ, ਕੱਲ ਅਸੀਂ ਹੋਰ ਪਾਸੇ ਆ, ਪਰਸੋਂ ਅਸੀਂ ਦੂਸਰੇ ਪਾਸੇ ਧਿਆਨ ਸਾਡਾ, ਚੌਥ ਨੂੰ ਸਾਡਾ ਉਧਰਲੇ ਪਾਸੇ ਧਿਆਨ ਆ। ਕਿਉਂਕਿ ਮੇਰਾ ਪਰਮੇਸ਼ਰ ਜਿਹੜਾ ਆ, ਅੱਜ ਤੇ ਪਹਿਲੇ ਤੇ ਯੁਗਾਂ ਦੇ ਅੰਤ ਤੱਕ ਇੱਕੋ ਜਿਹਾ ਰਹਿਣ ਵਾਲਾ ਪਰਮੇਸ਼ਰ ਆ, ਔਰ ਉਹ ਇੱਕੋ ਜਿਹਾ ਰਹਿਣ ਵਾਲੇ ਨੂੰ ਪਸੰਦ ਕਰਦਾ ਆ ਉਹ। ਹਾਲੇਲੂਇਆ। ਇਸ ਲਈ ਦੁਨੀਆ ਨੂੰ ਪ੍ਰਸੰਨ ਕਰਨ ਲਈ ਦੁਨੀਆ ਦੀਆਂ ਇੱਛਾਵਾਂ ਨੂੰ ਪੂਰੀਆਂ ਨਾ ਕਰੋ, ਪਰਮੇਸ਼ਰ ਨੂੰ ਪ੍ਰਸੰਨ ਕਰੋ। ਜਦੋਂ ਪਰਮੇਸ਼ਰ ਨੂੰ ਪ੍ਰਸੰਨ ਕਰੋਗੇ ਨਾ, ਦਾਊਦ ਦੀ ਤਰ੍ਹਾਂ ਪਰਮੇਸ਼ਰ ਲੈ ਕੇ ਜਾਵੇਗਾ ਤੁਹਾਨੂੰ ਲੜਨ ਲਈ। ਹਾਲੇਲੂਇਆ। ਦਾਊਦ ਗਿਆ ਨਾ, ਕਹਿੰਦਾ, ਇਹ ਫਲਿਸਤੀ, ਕਹਿੰਦਾ, ਕੌਣ ਆ ਜੋ, ਕਹਿੰਦਾ, ਸੈਨਾ ਦੇ ਯਹੋਵਾ ਨੂੰ ਕੀ ਗੱਲ ਮਿਹਣੇ ਮਾਰੇ ਜਾਂ ਗਾਲਾਂ ਕੱਢੇ। ਹਾਲੇਲੂਇਆ, ਹਾਲੇਲੂਇਆ। ਕਹਿੰਦਾ, ਮੈਨੂੰ ਭੇਜੋ, ਕਹਿੰਦਾ, ਪਰਮੇਸ਼ਰ ਇਹਨੂੰ ਖਤਮ ਕਰ ਦੇਵੇਗਾ ਮੇਰੇ ਹੱਥੀਂ। ਤਾਂ ਦਾਊਦ ਨੇ ਚੀਕਣੇ ਪੱਥਰ ਹੀ ਲਏ ਜੇ ਖੱਡ ਦੇ ਵਿੱਚੋਂ, ਇੱਕੋ ਮਾਰਿਆ ਤਾਂ ਫਲਿਸਤੀਨੀ ਦਾ ਗੋਲੀਅਤ ਨੂੰ ਕੀ ਕਰ ਦਿੱਤਾ ਉਹਨੇ? ਹਾਲੇਲੂਇਆ, ਹਾਲੇਲੂਇਆ। ਕਿਉਂਕਿ ਸਥਿਤੀਆਂ ਜਿਹੜੀਆਂ, ਹਾਲਾਤ ਜਿਹੜੇ ਆ, ਉਹਨਾਂ ਵੱਲ ਦੇਖਣਾ ਨਹੀਂ ਹੈਗਾ।
ਕਿਉਂਕਿ ਜਦੋਂ ਉਹਨਾਂ ਵੱਲ ਦੇਖੋਗੇ, ਡਾਵਾਂਡੋਲ ਹੋ ਜਾਓਗੇ। ਜਦ ਵਚਨ ਵੱਲ ਦੇਖੋਗੇ, ਵਚਨ ਤੁਹਾਨੂੰ ਅੰਦਰੋਂ ਸਟਰੋਂਗ ਕਰੇਗਾ, ਤਕੜਾ ਕਰੇਗਾ, ਤੁਹਾਨੂੰ ਤਾਕਤ ਦੇਵੇਗਾ ਪਰਮੇਸ਼ਰ, ਆਪਣੀ ਸਾਮਰਥ ਨਾਲ ਭਰੇਗਾ, ਆਪਣੀ ਸ਼ਾਂਤੀ ਨਾਲ ਭਰੇਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦੀ ਸ਼ਾਂਤੀ ਤੁਹਾਡੇ ਸੋਚਾਂ ਤੇ ਮਨਾਂ ਦੀ ਕੀ ਕਰਦੀ ਆ? ਉਹ ਰਾਖੀ ਕਰਦੀ ਆ। ਜਦੋਂ ਸ਼ਾਂਤੀ ਆਉਂਦੀ ਆ, ਜਦੋਂ ਅਸੀਂ ਪਰਮੇਸ਼ਰ ਨਾਲ ਬੈਠਦੇ ਆ ਨਾ, ਤਾਂ ਪਰਮੇਸ਼ਰ ਆਪਣੀ ਸਾਮਰਥ ਨਾਲ ਭਰਦਾ ਆ, ਕਿਉਂਕਿ ਉਹ ਅਜਿਹਾ ਸਾਮਰਥੀ ਜਨ ਆ ਜੋ ਜਦੋਂ ਅਸੀਂ ਉਹਦੇ ਨਾਲ ਬੈਠਦੇ ਆ ਨਾ, ਤੇ ਉਹਦੀ ਸਾਮਰਥ ਜਿਹੜੀ ਆ ਉਤਰਦੀ ਆ, ਉਹ ਆਪਣੀ ਸਾਮਰਥ ਨਾਲ ਸਾਨੂੰ ਭਰ ਦਿੰਦਾ ਆ। ਹਾਲੇਲੂਇਆ, ਹਾਲੇਲੂਇਆ। ਜਦੋਂ ਅਸੀਂ ਰੋਮੀਆਂ ਦੀ ਕਿਤਾਬ 8 ਅਧਿਆਏ, ਜਦੋਂ ਅਸੀਂ ਉਹਦੀ 15 ਤੇ 16 ਆਇਤ ਪੜ੍ਹਦੇ ਆ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ ਹੋਇਆ, ਕਿਉਂ ਜੋ ਤੁਹਾਨੂੰ ਗੁਲਾਮੀ ਦਾ ਆਤਮਾ ਨਹੀਂ ਮਿਲਿਆ ਜੋ ਫਿਰ ਮੁੜ ਕੇ ਡਰੋ, ਸਗੋਂ ਪਾਲਕ ਪੁੱਤਰ ਹੋਣ ਦਾ ਆਤਮਾ ਮਿਲਿਆ ਆ। ਹਾਲੇਲੂਇਆ। ਪੌਲਸ ਜੀ ਕਹਿੰਦਾ, ਤੁਹਾਨੂੰ ਕਿਹੜਾ ਆਤਮਾ ਮਿਲਿਆ ਜੀ? ਪ੍ਰਭੂ ਜੀ ਕਹਿੰਦੇ, ਜਿੱਥੇ ਪਰਮੇਸ਼ਰ ਦਾ ਆਤਮਾ, ਉੱਥੇ ਕੀ ਹੈ ਜੀ? ਇਸ ਲਈ ਸਾਨੂੰ ਗੁਲਾਮੀ ਦਾ ਆਤਮਾ ਮਿਲਿਆ ਜੀ। ਗੁਲਾਮੀ ਦਾ ਆਤਮਾ ਦਾ ਮਤਲਬ ਉਹ ਆ, ਅੱਜ ਤੁਸੀਂ ਪਰਮੇਸ਼ਰ ਦੇ ਭਵਨ 'ਚ ਬੈਠੇ ਆ, ਪਰਮੇਸ਼ਰ ਦੀ ਮਹਿਮਾ ਵਡਿਆਈ ਕਰਦੇ ਉੱਚੀ। ਜਦੋਂ ਪਿੰਡ ਚਲੇ ਗਏ, ਹਾਲੇਲੂਇਆ, ਪਿੰਡ ਜਾ ਕੇ ਜਿੱਧਰ ਨੂੰ ਗਏ, ਕਹਿੰਦੇ ਗੰਗਾ ਗਏ ਗੰਗਾ ਦਾਸ, ਜਮਨਾ ਗਏ ਜਿੱਦਾਂ ਦੇ ਜਿੱਦਾਂ ਦੇ ਉਦਾਂ ਦੇ ਬਣ ਗਏ। ਹਾਲੇਲੂਇਆ। ਪੌਲਸ ਕਹਿੰਦਾ ਕਿ ਤੁਹਾਨੂੰ ਗੁਲਾਮੀ ਦਾ ਆਤਮਾ ਨਹੀਂ ਮਿਲਿਆ, ਪਰਮੇਸ਼ਰ ਨੇ ਤੁਹਾਨੂੰ ਗੁਲਾਮੀ ਦਾ ਆਤਮਾ ਨਹੀਂ ਦਿੱਤਾ ਹੋਇਆ, ਤੁਹਾਨੂੰ ਪਰਮੇਸ਼ਰ ਨੇ ਆਪਣਾ ਆਤਮਾ ਦਿੱਤਾ ਹੋਇਆ ਆ, ਇਸ ਲਈ ਡਰੋ ਨਾ। ਹਾਲੇਲੂਇਆ, ਹਾਲੇਲੂਇਆ। ਕਿਉਂ ਜੋ ਤੁਹਾਨੂੰ ਗੁਲਾਮੀ ਦਾ ਆਤਮਾ ਨਹੀਂ ਮਿਲਿਆ ਜੋ ਫਿਰ ਮੁੜ ਕੇ ਡਰੋ, ਸਗੋਂ ਪਾਲਕ ਪੁੱਤਰ ਹੋਣ ਦਾ ਆਤਮਾ ਮਿਲਿਆ, ਜਿਸ ਕਰਕੇ ਅਸੀਂ ਅੱਬਾ, ਹੇ ਪਿਤਾ ਪੁਕਾਰਦੇ ਹਾਂ। ਉਹ ਆਤਮਾ ਆਪ ਸਾਡੇ ਆਤਮਾ ਦੇ ਨਾਲ ਸਾਖੀ ਦਿੰਦਾ ਹੈ ਭਾਈ ਅਸੀਂ ਪਰਮੇਸ਼ਰ ਦੇ ਬਾਲਕ ਹਾਂ। ਹਾਲੇਲੂਇਆ। ਕਿਉਂਕਿ ਯੋਹੰਨਾ ਜੀ ਲਿਖਦੇ ਅੱਜ ਕਹਿੰਦਾ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਉଦ୍ਧਾਰਕਰਤਾ ਕਬੂਲ ਕੀਤਾ, ਪਰਮੇਸ਼ਰ ਨੇ ਉਹਨਾਂ ਨੂੰ ਪੁੱਤਰ ਹੋਣ ਦਾ ਹੱਕ ਦਿੱਤਾ ਆ। ਜਦ ਪੁੱਤਰ ਆ ਤੇ ਫਿਰ ਅਧਿਕਾਰੀ ਵੀ ਆ। ਪ੍ਰਭੂ ਕਹਿੰਦਾ, ਵੇਖੋ, ਮੈਂ ਤੈਨੂੰ ਸੱਪਾਂ ਤੇ ਠੂੰਹਿਆਂ ਦੇ ਲਤਾੜਨ ਦਾ ਤੇ ਬੈਰੀ ਦੀ ਸਾਰੀ ਸ਼ਕਤੀ ਉੱਤੇ ਅਧਿਕਾਰ ਦਿੱਤਾ ਹੋਇਆ ਆ। ਕੋਈ ਵੀ ਚੀਜ਼ ਤੁਹਾਡਾ ਨੁਕਸਾਨ ਨਹੀਂ ਕਰ ਸਕਦੀ। ਹਾਲੇਲੂਇਆ। ਉਹ ਜਦੋਂ ਨੁਕਸਾਨ ਨਹੀਂ ਕਰ ਸਕਦੀ, ਫਿਰ ਸੋਚ ਕਿਸ ਗੱਲ ਦੀ ਆ? ਹਾਲੇਲੂਇਆ। ਉਹ ਸੋਚ ਸ਼ੈਤਾਨ ਵੱਲੋਂ ਆਉਂਦੀ ਆ। ਉਹ ਦਿਖਾਉਂਦਾ, ਲੈ, ਵਚਨ 'ਚ ਤਾਂ ਇਦਾਂ ਲਿਖਿਆ, ਤੇ ਪਰ ਤੇਰੀ ਸਥਿਤੀ ਤੇ ਤੇਰੀ ਇਦਾਂ ਦੀ ਆ, ਹਾਲਾਤ ਤੇਰੇ ਇਦਾਂ ਦੇ ਆ, ਬੱਚੇ ਤੇਰਾ ਕਹਿਣਾ ਨਹੀਂ ਮੰਨਦੇ, ਬੱਚੇ ਤੇਰੇ ਨਸ਼ੇ 'ਚ ਫਸੇ ਹੋਏ ਆ। Hallelujah, hallelujah.
ਉੱਥੇ ਕਹਿਣਾ ਕਿ ਮੇਰੇ ਪਰਮੇਸ਼ਰ ਨੇ ਮੈਨੂੰ ਆਪਣੇ ਪੁੱਤਰ ਧੀਆਂ ਬਣਾਇਆ ਹੋਇਆ ਆ। ਹਾਲੇਲੂਇਆ। ਜਦ ਅਸੀਂ ਪੁੱਤਰ ਆ ਤਾਂ ਅਸੀਂ ਅਧਿਕਾਰੀ ਵੀ ਆ। ਹਾਲੇਲੂਇਆ। ਜੋ ਤੂੰ ਦਿਖਾਉਣਾ ਹੈ, ਅਸੀਂ ਦੇਖਣਾ ਨਹੀਂ ਹੈਗਾ, ਕਿਉਂਕਿ ਉਹਨੇ ਪ੍ਰਭੂ ਨੂੰ ਵੀ ਦਿਖਾਇਆ। ਹਾਲੇਲੂਇਆ। ਪ੍ਰਭੂ ਨੂੰ ਕਹਿੰਦਾ, ਪੱਥਰਾਂ ਨੂੰ ਕਹਿ ਰੋਟੀਆਂ ਬਣ ਜਾਣ, ਉੱਪਰੋਂ ਥੱਲੇ ਛਾਲ ਮਾਰ ਦੇ, ਮੈਨੂੰ ਨਿਵ ਕੇ ਮੱਥਾ ਟੇਕ, ਮੈਂ ਸਾਰਾ ਕੁਝ ਤੈਨੂੰ ਦੇ ਦੂੰਗਾ। ਹਾਲੇਲੂਇਆ। ਅਸੀਂ ਉਹਨਾਂ ਵਚਨਾਂ ਨੂੰ ਆਪਣੇ ਅੰਦਰ ਰੱਖਣਾ ਉਸ ਸਮੇਂ। ਵਚਨ ਲਿਖਾ, ਕਬੂਤਰਾਂ ਵਾਂਗੂ ਭੋਲੇ ਤੇ ਸੱਪਾਂ ਵਾਂਗੂ ਹੁਸ਼ਿਆਰ। ਵਚਨ ਵਿੱਚ ਹੁਸ਼ਿਆਰ ਰਹਿਣਾ ਹਮੇਸ਼ਾ ਹੀ, ਆਪਣੇ ਦਿਮਾਗ ਨੂੰ ਖੋਲ੍ਹ ਕੇ ਰੱਖਣਾ। ਪਰਮੇਸ਼ਰ ਦੇ ਵਿੱਚ ਆ ਜਦੋਂ ਤੁਸੀਂ, ਹਾਲੇਲੂਇਆ, ਜਦੋਂ ਤੁਸੀਂ ਪਰਮੇਸ਼ਰ ਦੇ ਵਿੱਚ ਹੋ ਤੇ ਪਰਮੇਸ਼ਰ ਦੀਆਂ ਗੱਲਾਂ ਤੁਹਾਡੇ ਵਿੱਚ ਆ, ਫਿਰ ਜੋ ਮੰਗੋਗੇ ਪਰਮੇਸ਼ਰ ਤੁਹਾਡੇ ਲਈ ਕਰ ਦੇਵੇਗਾ। ਸਹੀ, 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 ਸਹੀ। ਹਾਲੇਲੂਇਆ। ਅੱਜ ਅਸੀਂ ਮੰਗਦੇ ਆ ਪਰ ਮਿਲਦਾ ਨਹੀਂ ਹੈਗਾ, ਕਿਉਂਕਿ ਅਸੀਂ ਆਪੇ ਨਹੀਂ ਪਰਮੇਸ਼ਰ ਵਿੱਚ ਹੈਗੇ। ਉਹ ਜੇ ਪਰਮੇਸ਼ਰ ਵਿੱਚ ਰਹੇ, ਸਾਨੂੰ ਆਹ ਚੀਜ਼ ਛੱਡਣੀ ਪੈਣੀ ਆ, ਸਾਨੂੰ ਕੈਦੀ ਬਣ ਕੇ ਰਹਿਣਾ ਪੈਣਾ ਆ। ਹਾਲੇਲੂਇਆ। ਸਾਨੂੰ ਆਗਿਆਕਾਰੀ ਕਰਨੀ ਪੈਣੀ ਪਰਮੇਸ਼ਰ ਦੀ, ਸਾਨੂੰ ਆਹ ਕੰਮ ਛੱਡਣੇ ਪੈਣਾ। ਹਾਲੇਲੂਇਆ। ਸਾਡਾ ਆਹ ਕੰਮ ਛੁੱਟ ਜਾਣਾ ਸਾਡੇ ਕੋਲੋਂ। ਯਾਰ, ਚਾਰ ਬੰਦਿਆਂ ਨਾਲ ਮੈਂ ਤਾਸ਼ ਬੈਠ ਕੇ ਖੇਲਦਾ ਸੀ, ਉਹ ਛੱਡ ਜਾਣਾ। ਚਾਰ ਬੰਦਿਆਂ ਨਾਲ ਬੈਠ ਕੇ ਮੈਂ ਦਾਰੂ ਪੀਂਦਾ ਸੀ, ਉਹ ਛੱਡ ਦੇਣੀ ਆ। ਆਹ ਚੀਜ਼ਾਂ ਸਾਨੂੰ ਛੱਡਣੇ ਪੈਣੀਆਂ। ਜਦੋਂ ਤੁਸੀਂ ਕੁਛ ਪਾਉਣ ਲਈ ਸਾਨੂੰ ਕੁਛ ਛੱਡਣਾ ਪੈਣਾ, ਤਿਆਗਣਾ ਪੈਣਾ ਸਾਨੂੰ। ਹਾਲੇਲੂਇਆ। ਜਦੋਂ ਸਾਨੂੰ ਕੁਛ ਪਾਉਣ ਲਈ ਸਾਨੂੰ ਤਿਆਗ ਕਰਨਾ ਪੈਣਾ। ਦੁਨੀਆ ਦੇ ਲੋਕ ਆਉਂਦੇ ਆ, ਪਰ ਉਹ ਦੇਖ ਕੇ ਕੀ ਆ, ਵਾਪਸ ਹੋ ਜਾਂਦੇ ਆ। ਹਾਲੇਲੂਇਆ। ਕਿਉਂਕਿ ਵਚਨ ਕਹਾ, ਜੇ ਤੁਸੀਂ ਮੇਰੇ ਵਿੱਚ ਰਹੋਗੇ ਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣੀਆਂ। ਵਚਨ, ਪਰਮੇਸ਼ਰ ਦੀਆਂ ਗੱਲਾਂ ਵਚਨ ਹੀ ਆ। ਫਿਰ ਜਦੋਂ ਤੁਹਾਡੇ ਵਿੱਚ ਜੋ ਹੈਗਾ ਆ, ਤੇ ਜੇ ਅਗਲੇ ਵਿੱਚ ਹੋਊਗਾ, ਉਹੀ ਤੁਹਾਡੇ ਨਾਲ ਰਹੂਗਾ। ਹਾਲੇਲੂਇਆ। ਜੇ ਅਗਲੇ ਵਿੱਚ ਤੁਹਾਡੇ ਨਾਲ ਨਹੀਂ, ਤਾਂ ਪਰਮੇਸ਼ਰ ਨੇ ਉਹਨੂੰ ਦੇਖਣਾ ਕਿ ਇਹ ਨਹੀਂ ਚੇਂਜ ਹੋਇਆ, ਉਹ ਸਾਈਡ ਤੇ ਹੋ ਜਾਣਾ, ਦੂਰ ਦੂਰ ਹੋ ਜਾਣਾ ਉਹਨੇ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪੌਲਸ ਕੀ ਕਹਿੰਦਾ? ਕਿਉਂ ਜੋ ਤੁਹਾਨੂੰ, ਕਹਿੰਦਾ, ਗੁਲਾਮੀ ਦਾ ਆਤਮਾ ਨਹੀਂ ਮਿਲਿਆ ਹੈਗਾ। ਗੁਲਾਮੀ ਦਾ ਮਤਲਬ ਸਮਝਦੇ ਆ? ਇੱਕ ਆਜ਼ਾਦ ਹੁੰਦਾ ਆ, ਇੱਕ ਗੁਲਾਮ ਆ। ਗੁਲਾਮ ਜਿਹੜਾ ਆ, ਆਪਣੇ ਮਾਲਕ ਦਾ ਗੁਲਾਮ ਆ, ਪਰ ਆਜ਼ਾਦ ਪੁੱਤਰ ਆ। ਹਾਲੇਲੂਇਆ। ਉਹਨੇ ਸਾਨੂੰ ਆਜ਼ਾਦੀ ਲਈ ਬੁਲਾਇਆ, ਆਪਣੇ ਪੁੱਤਰ ਹੋਣ ਲਈ ਬੁਲਾਇਆ ਹੈ ਉਹਨੇ। ਗੁਲਾਮ ਨੌਕਰ ਆ, ਪਰ ਪੁੱਤਰ ਅਧਿਕਾਰੀ ਆ। ਹਾਲੇਲੂਇਆ। ਸਮਝਦੇ ਮੇਰੀ ਗੱਲ? ਜਿਹੜਾ ਗੁਲਾਮ ਆ ਨਾ, ਉਹ ਨੌਕਰ ਆ। ਗੁਲਾਮ ਨੂੰ ਕਹਿਣਾ, "ਉੱਥੇ ਬਹਿ ਜਾ, ਬਹਿ ਜਾ, ਉਹ ਕੰਮ ਕਰ ਜਾ ਕੇ, ਆਹ ਕੰਮ ਕਰ, ਉਹ ਕੰਮ ਕਰ," ਏਦਾਂ ਹੁਕਮ। ਪਰ ਜਿਹੜਾ ਪੁੱਤਰ ਆ, ਉਹਨੇ ਬੋਲਣਾ ਆ, ਅਧਿਕਾਰੀ ਆ, ਆਪਣੇ ਪਿਤਾ ਦਾ, ਸਾਰੇ ਵਸਤਾਂ ਦਾ ਅਧਿਕਾਰੀ ਆ। ਉਹ ਇਉਂ ਬੁਲਾਉਂਦਾ ਕਿ ਜਿਵੇਂ ਉਹਦੇ ਕੋਲ ਹੈਗੀਆਂ ਆ। ਅਸੀਂ ਏਦਾਂ ਬੋਲਣਾ ਕਿ ਜਿਵੇਂ ਸਾਡੇ ਕੋਲ ਹੈਗਾ ਆ।
ਹਾਲੇਲੂਇਆ। ਸਮਝਦੇ ਮੇਰੀ ਗੱਲ? ਜੋ ਤੁਹਾਡੇ ਕੋਲ ਨਹੀਂ ਆ ਨਾ, ਪਰ ਇਹ ਵਿਸ਼ਵਾਸ ਕਰਨਾ ਜੋ ਮੇਰੇ ਕੋਲ ਹੈਗਾ ਆ। ਜੇ ਤੁਸੀਂ ਵਿਸ਼ਵਾਸ ਕਰੋਗੇ ਕਿ ਮੇਰੇ ਕੋਲ ਹੈਗਾ ਆ, ਤਾਂ ਪਰਮੇਸ਼ਰ ਤੁਹਾਨੂੰ ਦੇ ਦੇਵੇਗਾ। ਹਾਲੇਲੂਇਆ। ਇਸ ਲਈ ਅਸੀਂ ਪਰਮੇਸ਼ਰ ਦੇ ਪੁੱਤਰ ਧੀਆਂ ਆ। ਇਹ ਗੱਲ ਧਿਆਨ ਰੱਖਣਾ ਆ। ਕੀ ਅਸੀਂ ਪਰਮੇਸ਼ਰ ਦੇ ਆ? ਪੁੱਤਰ ਤੇ ਧੀਆਂ ਆ। ਜਦੋਂ ਪੁੱਤਰ ਤੇ ਧੀਆਂ ਆ, ਅਸੀਂ ਅਧਿਕਾਰੀ ਆ, ਅਸੀਂ ਮੰਗ ਸਕਦੇ ਆ ਪਰਮੇਸ਼ਰ ਦੇ ਕੋਲੋਂ। ਜਦੋਂ ਅਸੀਂ ਮੰਗ ਸਕਦੇ ਆ, ਤਾਂ ਪਰਮੇਸ਼ਰ ਜਿਹੜਾ ਆ ਸਾਨੂੰ ਦਿੰਦਾ ਆ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ ਨੇ ਉਹ ਵਸਤਾਂ ਦੇ ਦਿੱਤੀਆਂ ਜਿਹੜੀਆਂ ਅੱਖਾਂ ਨਾਲ ਵੇਖੀਆਂ ਨਹੀਂ, ਕੰਨਾਂ ਨਾਲ ਸੁਣੀਆਂ ਨਹੀਂ, ਨਾ ਤੁਹਾਡੇ ਮਨ ਵਿੱਚ ਆਈਆਂ। ਉਹ ਵਸਤਾਂ ਪਰਮੇਸ਼ਰ ਨੇ ਤੁਹਾਡੇ ਲਈ ਰੱਖੀਆਂ, ਉਹ ਪਰਮੇਸ਼ਰ ਨੇ ਤੁਹਾਨੂੰ ਦੇਣੀਆਂ ਆ। ਹਾਲੇਲੂਇਆ।